ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਕੱਲ੍ਹ ਨੂੰ ਹੈਗੀ ਹੈ ਮਿਲਣੀ, ਭੈਣ ਨੂੰ ਲੈ ਕੇ ਆ ਰਹੇ ਹੈਗੇ। ਵੈਸੇ ਤਾਂ ਮਿਲਣੀ ਆਪਾਂ ਘਰੇ ਆਏ ਸੀਗੇ ਤੇ ਉਹਨਾਂ ਨੇ ਇੱਕ ਦੋ ਬੰਦਿਆਂ ਨੇ ਆਉਣਾ ਸੀ, ਪਰ ਫਿਰ ਕਹਿੰਦੇ ਵੀ ਚਲੋ ਸਾਰੇ ਰਿਸ਼ਤੇਦਾਰ ਮਿੱਤਰ ਘਰ ਬਾਰ ਇੱਕ ਵਾਰ ਦੇਖ ਜਾਣਗੇ, ਫਿਰ ਤਾਂ ਕੋਈ ਪ੍ਰੋਗਰਾਮ ਹੁੰਦਾ ਉਦੋਂ ਹੀ ਮਿਲਿਆ ਜਾਂਦਾ ਹੈਗਾ। ਤੇ ਆਪਾਂ ਵੀ ਆਖਿਆ ਵੀ ਚਲੋ ਕੋਈ ਗੱਲ ਨਹੀਂ, ਇੰਨੇ ਨਾਲ ਸਾਰਿਆਂ ਨਾਲ ਮੇਲੇ ਗੇਲੇ ਹੋ ਜਾਂਦੇ ਹੈਗੇ ਆ। ਕੋਈ ਰਹਿ ਜਾਂਦਾ ਦੋਸਤ ਮਿੱਤਰ, ਫਿਰ ਉਹਦੇ ਨਾਲ ਵੀ ਮੇਲ ਮਿਲਾਪ ਹੋ ਜਾਂਦਾ ਹੈਗਾ। ਤੇ ਆਪਣਾ ਟੈਂਟ ਜਿਹਾ ਸੀ ਜਿਹੜਾ, ਉਹ ਅਗਲੀ ਕੋਠੀ ਕੋਲ ਖੜ੍ਹਾ ਹੀ ਸੀਗਾ, ਟਰਸਟ ਖੜ੍ਹੇ ਸੀ। ਬਾਈ ਕਹਿੰਦੇ ਕੱਪੜਾ ਚੇਂਜ ਕਰ ਦੇ, ਉਹ ਚੇਂਜ ਕਰ ਦਿੱਤਾ ਹੈਗਾ ਬਾਈ ਨੇ। ਤੇ ਬਾਕੀ ਹਲਵਾਈ ਨਾਲ ਵੀ ਗੱਲਬਾਤ ਹੋ ਗਈ ਆ, ਉਹ ਵੀ ਆਊਗਾ ਸੁਬਾਹ। ਤੇ ਸਬਜ਼ੀ ਹੈ ਜਿਹੜੀ ਮੈਂ ਸੁਬਾਹ 6 ਵਜੇ ਲੈ ਕੇ ਆਊਂਗਾ ਜਾ ਕੇ, ਫਰੂਟ ਫਰਾਟ ਲੈਣੇ ਹੈਗੇ, ਪੈਸੇ ਅੱਜ ਲੈਣੇ ਸੀ। ਅੱਜ ਫਿਰ ਮੇਰਾ ਗੇੜਾ ਸੀਗਾ ਅੰਮ੍ਰਿਤਸਰ ਸਾਹਿਬ ਦਾ, ਮੈਂ ਦਰਸ਼ਨ ਕਰਨ ਜਾਣੇ ਸੀਗੇ ਤੇ ਹੁਣ ਫਿਰ ਮੈਂ ਸੁਬਾਹ ਜਾਊਂਗਾ। ਤੇ ਬਾਕੀ ਸਾਰੇ ਕੰਮ ਧੰਦੇ ਕੰਪਲੀਟ ਹੋ ਗਏ, ਸਿਲੰਡਰ ਸਲੁੰਡਰ ਤੇਲ ਬਾਕੀ ਸਾਰਾ ਕੁਝ ਲੈ ਲਿਆ ਆਪਾਂ, ਕਰਿਆਨਾ ਵੀ ਹੋ ਗਿਆ ਸੀਗਾ। ਤੇ ਬਾਕੀ ਚਲੋ ਦੇਖਦੇ ਹਾਂ ਫਿਰ ਆਪਾਂ ਸੁਬਾਹ ਜੋ ਵੀ ਕਰਾਂਗੇ ਤੁਹਾਨੂੰ ਮੈਂ ਦਿਖਾਊਂਗਾ। ਹੁਣ ਤੂੰ ਕੀ ਕਰਦਾ ਫਿਰਦਾ ਪੁੱਤ? ਤੈਨੂੰ ਡੋਗੀ ਪੈ ਜਾਣਗੇ ਤੇਰੇ ਮਗਰ। ਡੋਗੀ ਕਿੱਥੇ ਆਪਣੇ? ਹੋ ਖੜ੍ਹੇ ਡੋਗੀ। ਜਾ ਦੋਨੋਂ ਰੋਟੀਆਂ ਪਾ ਲਿਆ ਕੇ ਚੱਲ ਡੋਗੀਆਂ ਨੂੰ। ਹੈਂ? ਡੋਗੀਆਂ ਨੂੰ ਰੋਟੀ ਤਾਂ ਪਾ ਦੇ ਪੁੱਤ ਲਿਆ ਕੇ। ਓ ਸਾਹਿਬ, ਹੋ ਵੇ ਡੋਗੀ ਭੁੱਖੇ ਬੈਠੇ ਆ ਪੁੱਤ। ਦੋਸਤੋ, ਕੱਲ੍ਹ ਨੂੰ ਤਾਂ ਵੈਸੇ ਆਪਾਂ ਨੂੰ ਜ਼ਿਆਦਾ ਜਗ੍ਹਾ ਦੀ ਲੋੜ ਨਹੀਂ ਗੀ, ਟਰੈਕਟਰ ਵੀ ਸਾਈਡ 'ਤੇ ਲੱਗਿਆ, ਗੱਡੀਆਂ ਚੱਲ ਆਪਾਂ ਬਾਹਰ ਕੱਢ ਦੇਵਾਂਗੇ। ਤੇ ਆਪਾਂ ਨੂੰ ਕੋਠੀ ਦੇ ਅੱਗੇ ਹੀ ਬਹੁਤ ਹੈਗਾ, ਕਿਉਂਕਿ 20 ਕੁ ਪਰਸਨ ਹੀ ਆ ਰਹੇ ਆ ਆਪਣੇ ਘਰ। ਤੇ ਜਿਹੜਾ ਆਪਾਂ ਕੱਪੜਾ ਐਤਕੀਂ ਚੇਂਜ ਕਰਾਤਾ ਹੈਗਾ। ਤੇ ਬਾਕੀ ਆ ਭਾਂਡੇ ਵੀ ਰੱਖ ਗਏ ਹੈਗੇ ਆ, ਤੇ ਭੱਠੀਆਂ ਭੁੱਠੀਆਂ ਵੀ ਆ ਗਈਆਂ ਹੈਗੀਆਂ। ਤੇ ਸਿਲੰਡਰ ਤੇਲ ਦਾ ਪ੍ਰਬੰਧ ਆਪਣਾ ਪੂਰਾ ਹੋ ਗਿਆ ਹੈਗਾ। ਤੇ ਬਾਕੀ ਜਨਰੇਟਰ ਵੀ ਆਪਣੇ ਖੜ੍ਹਾ ਹੀ ਹੈ। ਤੇ 25-30 ਕੁ ਬੰਦੇ ਆਪਣੇ ਹੋ ਜਾਣਗੇ, ਚਲੋ ਆਪਣੇ ਜਿਵੇਂ ਪੱਤੀ ਦੇ ਹੋ ਜਾਂਦੇ ਹੈਗੇ ਆ। ਤੇ ਆਹ ਟੈਂਟ ਦਾ ਤੁਸੀਂ ਦੱਸਿਓ ਕਿੱਦਾਂ ਦਾ ਕੱਪੜਾ ਹੈਗਾ, ਸੋਹਣਾ ਲੱਗਦਾ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਬਾਕੀ ਜੇ ਤੁਹਾਨੂੰ ਵਿਆਹ ਸ਼ਾਦੀਆਂ ਵਾਸਤੇ ਕੋਈ ਟੈਂਟ ਦੀ ਜ਼ਰੂਰਤ ਹੈ, ਡੀਜੇ ਦੀ ਜ਼ਰੂਰਤ ਹੈ, ਲਾਈਟਿੰਗ, ਜਨਰੇਟਰ ਦੀ ਜ਼ਰੂਰਤ ਹੈ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਇਹਦੇ 'ਤੇ ਮੈਂ ਇੱਕ ਵੀਡੀਓ ਵੀ ਬਣਾਊਂਗਾ, ਆਪਣੇ ਦੋਸਤ ਮਿੱਤਰ ਦਾ ਹੀ ਹੈ ਸਾਰਾ ਕਾਰੋਬਾਰ ਇਹ। ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੈਗੇ। ਤੇ ਹੁਣ ਆਪਣਾ ਸਾਰਾ ਕੰਮ ਰੈਡੀ ਹੈਗਾ, ਬਸ ਆਪਾਂ ਜਿਹੜਾ ਹੈਗਾ ਕੱਲ੍ਹ ਦਾ ਕੰਮ ਫਿਰ ਵੇਖਾਂਗੇ। ਤੇ ਹੁਣ ਆਪਾਂ ਰੋਟੀ ਖਾ ਲਈਏ। ਚਲੋ ਠੀਕ ਹੈ, ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਵਲੌਗ ਦੇ ਦੂਸਰੇ ਦਿਨ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸੁਬਾਹ ਦੇ ਵੱਜ ਗਏ ਹੈਗੇ 6 ਤੇ ਮੈਂ 5 ਕੁ ਵਜੇ ਉੱਠ ਖੜ੍ਹਿਆ ਸੀਗਾ। ਤੇ ਉਦੋਂ ਬਾਅਦ ਫਰੈਸ਼ ਹੋਣ ਤੋਂ ਬਾਅਦ ਚਾਹ ਪੀ ਕੇ ਤੇ ਹੁਣ ਮੈਂ ਪਹਿਲਾਂ ਆਪਦਾ ਜਿਹੜਾ ਮੇਨ ਕੰਮ ਹੈਗਾ ਕੁੱਤਿਆਂ ਨੂੰ ਛੱਡਣਾ, ਉਹਨਾਂ ਨੂੰ ਛੱਡਤਾ ਸੀ ਬਾਹਰ, ਉਹ ਤੁਰ ਫਿਰ ਲੈਣਗੇ। ਅੱਧਾ ਘੰਟਾ ਛੱਡ ਦਈਦਾ ਹੈਗਾ, ਫਿਰ ਸਾਰਾ ਦਿਨ ਬੰਨ੍ਹੇ ਰਹਿੰਦੇ ਆ ਵਿਚਾਰੇ। ਤੇ ਹੁਣ ਮੈਂ ਬਸ ਚੱਲਦਾ ਸੀਗਾ ਮੰਡੀ ਨੂੰ, ਕਿਉਂਕਿ ਅੱਜ ਬੰਦ ਵੀ ਹੈਗਾ ਪੰਜਾਬ। ਚਲੋ ਲੋੜਵੰਦ ਚੀਜ਼ਾਂ ਤਾਂ ਆਉਂਦੀਆਂ ਹੀ ਹੈਗੀਆਂ ਤੇ ਮੰਡੀ ਤਾਂ ਖੁੱਲ੍ਹੀ ਹੋਊਗੀ ਤੇ ਜਾਣਾ ਵੀ ਜ਼ਰੂਰੀ ਹੈ। ਸਮਾਨ ਤਾਂ ਲੈ ਕੇ ਹੀ ਆਉਣਾ, ਬੰਦ ਹੋਵੇ ਜਾਂ ਖੁੱਲ੍ਹੀ ਹੋਵੇ, ਉੱਥੇ ਜਾ ਕੇ ਪਤਾ ਲੱਗ ਜੂ ਮੰਡੀ ਦਾ। ਤੇ ਬਾਕੀ ਚਲੋ ਹੁਣ ਆਪਾਂ ਚੱਲਦੇ ਹੈਗੇ ਆ। ਇੱਕ ਉਵੇਂ ਰੂਟੀਨ ਜਿਹਾ ਹੁਣ ਮੇਰਾ ਬਣਿਆ ਹੈਗਾ ਵੀ ਜਲਦੀ ਉੱਠਣ ਦਾ, ਤੇ ਕੋਈ ਚੱਕਰ ਨਹੀਂ ਹੁੰਦਾ ਗਾ ਜਦੋਂ ਅੰਮ੍ਰਿਤਸਰ ਸਾਹਿਬ ਜਾਂਦੇ ਹੈਗੇ ਆ। ਤੇ ਇੱਦੋਂ ਵੀ ਬਹੁਤ ਜ਼ਿਆਦਾ ਸਦਿਆਂ ਉੱਠਦਾ ਹੈਗਾ ਮੈਂ, ਉਵੇਂ ਹੀ ਬਣਿਆ ਹੈਗਾ ਵੀ ਐ ਨਹੀਂ ਵੀ ਉੱਠਿਆ ਨਹੀਂ ਜਾਣਾ ਤੇ ਲੇਟ ਹੋ ਗਏ, ਉਹ ਤਾਂ ਕੰਮ ਹੈ ਨਹੀਂ ਵਾਹਿਗੁਰੂ ਦੀ ਮਿਹਰ ਨਾਲ। ਤੇ ਹੁਣ ਮੈਂ ਚੱਲਦਾ ਹੈਗਾ, ਕਿਉਂਕਿ ਪਿਛਲੇ ਦਿਨੀ ਵੀ ਜਦੋਂ ਆਪਾਂ ਲੈ ਕੇ ਆਏ ਸੀਗੇ ਸਬਜ਼ੀ ਮੰਡੀ ਚੋਂ ਤੇ ਆਹੀ ਟਾਈਮ ਜਿਹਾ ਸੀਗਾ, ਸਹੀ ਸੀਗਾ ਟਾਈਮ, ਕੋਈ ਜ਼ਿਆਦਾ ਭੀੜ ਨਹੀਂ ਸੀਗੀ, ਸੌਖਾ ਹੋ ਜਾਂਦਾ ਹੈਗਾ ਤੇ ਵਧੀਆ ਸਬਜ਼ੀ ਮਿਲ ਜਾਂਦੀ ਹੈ ਫਰੈਸ਼। ਚਲੋ ਫਿਰ ਹੁਣ ਆਪਾਂ ਚੱਲਦੇ ਹਾਂ, ਜਾ ਕੇ ਮਿਲਦੇ ਹਾਂ ਤੁਹਾਨੂੰ ਮੰਡੀ। ਆਪਾਂ ਪਹੁੰਚ ਗਏ ਦੋਸਤੋ ਮੰਡੀ 'ਚ ਤੇ ਭੀੜ ਕਾਫੀ ਹੋਈ ਪਈ ਹੈਗੀ ਹੈ ਤੇ ਦੇਖਦੇ ਹਾਂ ਆਪਾਂ ਜਾ ਕੇ ਫਿਰ। ਲਓ ਵੀ ਦੋਸਤੋ, ਸਬਜ਼ੀ ਆਪਾਂ ਸਾਰੀ ਲੈ ਲਈ ਹੈਗੀ ਹੈ, ਫਰੂਟ ਵੀ ਲੈ ਲਿਆ ਹੈਗੇ ਆ, ਸਬਜ਼ੀ ਵੀ ਹੋ ਗਈ ਹੈਗੀ ਹੈ। ਤੇ ਗੰਢੇ ਤਾਂ ਵੈਸੇ ਥੋੜ੍ਹੇ ਹੀ ਲਏ ਸੀ ਤੇ ਆਪਾਂ ਗੱਟਾ ਹੀ ਲੈ ਲਿਆ, ਰੇਟ ਜਿਹਾ ਠੀਕ ਸੀਗਾ 20-22 ਰੁਪਏ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਆਪਾਂ ਪਵਾ ਲਈਏ ਡੀਜ਼ਲ ਗੱਡੀ 'ਚ, ਉਹ ਆਉਣ ਵਾਲਾ ਹੀ ਸੀਗਾ ਤੇ ਫੇਰ ਨਹੀਂ ਟਾਈਮ ਲੱਗਣਾ ਦੋਸਤੋ। ਤੇ ਜ਼ਿਆਦਾਤਰ ਮੈਂ ਡੀਜ਼ਲ ਪਾਉਣਾ ਹੁੰਦਾ ਨਹਿਰਾਂ ਤੋਂ ਹੀ, ਕਿਉਂਕਿ ਇਹਨਾਂ ਦਾ ਡੀਜ਼ਲ ਬਹੁਤ ਵਧੀਆ ਹੈਗਾ, ਐਵਰੇਜ ਵੀ ਵੱਧ ਦਿੰਦੀ ਹੈ ਗੱਡੀ। ਤੇਲ ਪਾਉਣ ਤੋਂ ਬਾਅਦ ਦੋਸਤੋ ਆਪਾਂ ਆ ਗਏ ਜਸਵਿੰਦਰ ਮੀਟ ਸ਼ਾਪ ਤੇ, ਕਾਫੀ ਮਸ਼ਹੂਰ ਆ ਕੋਟਕਪੂਰੇ, ਤੁਸੀਂ ਜਾਣਦੇ ਹੋਵੋਗੇ। ਤੇ ਇੱਥੋਂ ਆਪਾਂ ਲੈ ਕੇ ਜਾਣਾ ਸੀਗਾ ਮਟਨ, ਤੇ ਉਹ ਕਹਿੰਦੇ ਸੀ ਬਸ ਤਿਆਰ ਕਰੀ ਜਾਂਦੇ ਹੈਗੇ ਆ, 10 ਕੁ ਮਿੰਟ ਲੱਗਣਗੇ। ਤੇ ਬਾਈ ਵੀ ਮਿਲ ਗਿਆ ਸੀਗਾ ਟੈਂਟ ਵਾਲਾ, ਉਹ ਕਹਿੰਦਾ ਸੀ ਪਰਦੇ ਜਿਹੇ ਚੱਕ ਕੇ ਲੈ ਜੀ ਤੇ ਥੋੜ੍ਹਾ ਜਿਹਾ ਸਮਾਨ ਹੋਰ ਆ, ਤੇ ਉਹ ਆਪਾਂ ਹੁਣ ਲੈ ਲਈਏ ਤੇ ਫਿਰ ਆਪਾਂ ਚੱਲਦੇ ਹੈਗੇ ਆ ਪਿੰਡ ਨੂੰ। ਆਪਣਾ ਟੈਂਟ ਦਾ ਥੋੜ੍ਹਾ ਜਿਹਾ ਰਹਿੰਦਾ ਸੀ, ਬਾਲਟੀਆਂ ਬੂਲਟੀਆਂ ਤੇ ਟਰੇਆਂ ਜਿਹੀਆਂ ਰਹਿੰਦੀਆਂ ਸੀ ਦੋਸਤੋ, ਇਹ ਵੀ ਲੈ ਲਈਆਂ ਆਪਾਂ। ਤੇ ਕੁਛ ਸਮਾਨ ਉੱਧਰ ਅਜੇ ਲੱਦਿਆ ਪਿਆ ਹੈਗਾ ਤੇ ਬਾਈ ਦਾ ਰਹਿੰਦਾ ਸੀ ਲਾਉਣ ਵਾਲਾ ਅੱਜ ਜ਼ਿਆਦਾ, ਕਹਿੰਦਾ ਕੱਸ ਜ਼ਿਆਦਾ ਹੈਗਾ। ਤੇ ਹੁਣ ਆਪਾਂ ਚੱਲਦੇ ਹੈਗੇ ਵਾਪਸ ਘਰ ਨੂੰ।
ਹਾਂਜੀ, ਮੈਂ ਘਰ ਆ ਗਿਆ ਸੀਗਾ ਤੇ ਆਪਣਾ ਹਲਵਾਈ ਪਹੁੰਚ ਗਿਆ ਸੀ ਮੇਰੇ ਤੋਂ ਪਹਿਲਾਂ ਹੀ, ਤੇ ਬਸ ਆਪਾਂ ਸਮਾਨ ਲਾਹੁਣੇ ਹੈਗੇ ਆ। ਤੇ ਬਾਕੀ ਆਪਣੇ ਜਿਹੜੇ ਮੁੰਡੇ ਹੈਗੇ ਆ ਕੰਮ ਵਾਲੇ ਵੇਟਰ, ਉਹ ਵੀ ਆ ਗਏ ਹੈਗੇ ਆ, ਚਾਹ ਪਾਣੀ ਲਾਈ ਜਾਂਦੇ ਹੈਗੇ ਆ। ਤੇ ਹੁਣ ਮੈਂ ਪਹਿਲਾਂ ਸਮਾਨ ਲਾਹ ਦਿਆਂ, ਫਿਰ ਸਾਹਿਬ ਸਿੰਘ ਵੀ ਆਇਆ ਖੜ੍ਹਾ ਹੈਗਾ, ਉਹਨੂੰ ਵੀ ਚੱਕਣਾ ਕੁਛ ਟਾਈਮ ਵਾਸਤੇ, ਫਿਰ ਨਹਾਉਣੇ ਧੋਣੇ ਆ ਆਪਾਂ, ਫਿਰ ਅੱਗੇ ਜਿਹੜੇ ਕੰਮ ਕਰਨੇ ਉਹ ਵੀ ਤੁਹਾਨੂੰ ਦਿਖਾਊਂਗਾ ਮੈਂ। ਇਹ ਕੀ ਕਰੀ ਜਾਨਾ? ਸਿੱਧੇ ਚਮਚੇ ਨਾਲ ਖਾ। ਦਹੀਂ ਪੁੱਠਾ ਕਰਕੇ ਖਾਂਦੇ ਹੁੰਦੇ ਚਮਚਾ? ਦੱਸ। ਸਾਹਿਬ ਪੁੱਤ, ਕੀ ਕਰੀ ਜਾਨਾ? ਐਂ ਖਾਂਦੇ ਹੁੰਦੇ ਆ ਪੁੱਤ? ਚਮਚੇ ਨਾਲ ਖਾ ਲਾ ਜਿਵੇਂ ਪਹਿਲਾਂ ਖਾਂਦਾ ਸੀਗਾ। ਦੱਸ, ਚਮਚੇ ਨਾਲ ਖਾ ਲਾ ਪਹਿਲਾਂ। ਐਂ ਉਂਗਲ ਨਾਲ ਦਹੀਂ ਖਾਂਦੇ ਹੁੰਦੇ? ਕਮਲਾ ਬੱਚਾ। ਹੈਲੋ। ਹੈਲੋ ਸਾਰਿਆਂ ਨੂੰ ਹੈਲੋ। ਹਾਂਜੀ, ਪੂਰੀ ਤਿਆਰੀ ਹੋ ਗਈ ਹੈਗੀ ਹੈ ਸਾਰੀ, ਚਾਹ ਪਾਣੀ ਲੱਗ ਗਿਆ ਹੈਗਾ ਤੇ ਬਸ 20 ਮਿੰਟ ਦੇ ਵਿੱਚ ਪਹੁੰਚਣ ਵਾਲੇ ਆਪਣੇ ਗੈਸਟ। ਤੇ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਾਂਗੇ ਉਹਨਾਂ ਦਾ ਤੇ ਫਿਰ ਉਹ ਚਾਹ ਪਾਣੀ ਪੀਣਗੇ। ਹਲਵਾਈ ਦੀ ਸਾਰੀ ਵੈਰਾਈਟੀ ਤਿਆਰ। ਮਤਲਬ ਚਿਕਨ ਬਣ ਰਿਹਾ ਸ਼ਾਇਦ ਤੇ ਇੱਧਰ ਤੰਦੂਰ ਗਰਮ ਹੋਈ ਜਾਂਦਾ ਤੰਦੂਰੀ ਫੁਲਕੇ ਵਾਸਤੇ। ਕੁਛ ਕੁ ਰਿਸ਼ਤੇਦਾਰ ਆਏ ਬੈਠੇ ਆਪਣੇ।
ਹੋਰ ਬਾਈ, ਕੀ ਹਾਲ ਆ? ਠੀਕ ਠਾਕ।
ਸਪੈਸ਼ਲ ਸਿੱਧੂ ਸਾਹਿਬ ਦੀ ਬਣਾ ਰਹੇ ਆਂ ਆਪਾਂ ਵੀਡੀਓ, ਹੈ ਨਾ? ਰੋਟੀ ਚੱਲ ਰਹੀ ਹੈ ਹੁਣ। ਸਾਰਾ ਓਕੇ ਹੋ ਗਿਆ ਪ੍ਰੋਗਰਾਮ, ਖਾਣਾ ਖਾ ਰਹੇ ਨੇ। ਲਓ ਜੀ, ਸੁੱਖ ਸ਼ਾਂਤੀ ਨਾਲ ਸਾਰਾ ਆਪਣਾ ਕਲੀਅਰ ਹੋ ਗਿਆ। ਰਿਸ਼ਤੇਦਾਰ ਵਾਪਸ ਚਲੇ ਗਏ ਸੀ 4 ਕੁ ਵਜੇ। ਹੁਣ ਆਪਾਂ ਫ੍ਰੀ ਹੋ ਕੇ ਸਾਰਾ ਕੰਮ ਧੰਦਾ ਨਿਬੇੜਤਾ ਹੈਗਾ, ਸਾਂਭ ਸੰਭਾਲਤਾ ਹੈਗਾ। ਟੈਂਟ ਦਾ ਰਹਿ ਗਿਆ, ਉਹ ਬਾਈ ਆਪਦਾ ਲਾਹੀ ਜਾਂਦੇ ਹੈਗੇ। ਇੱਧਰ ਸਾਰਾ ਭਰ ਲਿਆ ਉਹਨਾਂ ਨੇ ਗੱਡੀ ਦੇ ਵਿੱਚ। ਤੇ ਹੁਣ ਆਪਾਂ ਫ੍ਰੀ ਹੋ ਕੇ ਬੈਠਦੇ ਆਂ, 10 ਮਿੰਟ ਰਿਲੈਕਸ ਹੋਵਾਂਗੇ, ਗੱਲਾਂ ਬਾਤਾਂ ਮਾਰਦੇ ਆਂ, ਯਾਰ ਦੋਸਤ ਆਏ ਨੇ। ਲਓ ਵੀ ਦੋਸਤੋ, ਫੰਕਸ਼ਨ ਆਪਣਾ ਸਾਰਾ ਹੋ ਗਿਆ ਕਲੀਅਰ ਤੇ ਆਪਾਂ ਬਿਲਕੁਲ ਹੋ ਗਏ ਫ੍ਰੀ ਹੁਣ। ਤੇ ਪਹਿਲਾਂ ਤਾਂ ਹੁੰਦਾ ਹੀ ਹੈ ਚਲੋ ਵੀ ਜਦੋਂ ਫੰਕਸ਼ਨ ਹੋਣਾ ਹੋਵੇ ਵੀ ਸਾਰਾ ਮਾਈਂਡ ਦੇ ਵਿੱਚ ਰਹਿੰਦਾ ਹੀ ਹੈਗਾ ਵੀ ਕਿੱਦਾਂ ਹੋਊਗਾ, ਕੋਈ ਗੜਬੜ ਨਾ ਹੋ ਜਾਵੇ, ਹੈ ਨਾ। ਉਹ ਵਾਹਿਗੁਰੂ ਦੀ ਮਿਹਰ ਨਾਲ ਸਾਰਾ ਹੋ ਗਿਆ ਠੀਕ। ਤੇ ਅੱਜ ਭੈਣ ਆਪਦੇ ਘਰ ਚਲੀ ਗਈ ਹੈਗੀ ਮਿਲਣੀ ਤੋਂ ਬਾਅਦ। ਤੇ ਅੱਜ ਦਾ ਪ੍ਰੋਗਰਾਮ ਵੀ ਬਹੁਤ ਜ਼ਿਆਦਾ ਵਧੀਆ ਸੀਗਾ ਤੇ ਆਪਾਂ ਸਾਰਾ ਸਮਾਨ ਵੀ ਲਹਾ ਦਿੱਤਾ ਹੈਗਾ ਟੈਂਟ ਦਾ। ਤੇ ਹੁਣ ਆਪਾਂ ਰੋਟੀ ਪਾਣੀ ਖਾ ਲਿਆ ਹੈਗਾ, ਪਹਿਲਾਂ ਬੈਠੇ ਰਹੇ ਕੁਛ ਟਾਈਮ ਵਾਸਤੇ, ਦੋਸਤਾਂ ਮਿੱਤਰਾਂ ਨਾਲ ਗੱਪਾਂ ਗੁੱਪਾਂ ਮਾਰੀਆਂ। ਤੇ ਹੁਣ ਆਪਾਂ ਨਹਾ ਕੇ ਤੇ ਰੈਸਟ ਕਰਾਂਗੇ। ਸਾਹਿਬ ਸਿੰਘ ਸੌਂ ਗਿਆ ਹੈਗਾ। ਤੇ ਠੀਕ ਹੈ ਦੋਸਤੋ, ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.